ਨੂੰ ਇਹ ਦੱਸਤਾ ਵੀ 25 ਤੱਕ ਅਸੀਂ ਰਹਾਂਗੇ ਸ਼ਾਂਤਮਈ। ਜੇ 25 ਵਾਲੀ ਗੱਲ 'ਚ ਪਹਿਲਾਂ ਪ੍ਰਸ਼ਾਸਨ ਵਾਂਗੂ ਸਾਨੂੰ ਟਾਲਦੇ ਰਹੇ ਤਾਂ 26 ਨੂੰ ਅਸੀਂ ਜ਼ਮੀਨ ਵੱਲ ਵਧਾਂਗੇ। ਸਾਡੇ ਸਿਰ ਪਾਟਦੇ ਆ ਪਾਟਣ, ਸਾਡੇ ਗੋਲੀ ਲੱਗਦੀ ਆ ਗੋਲੀ ਚ ਮਤਲਬ ਖਾਵਾਂਗੇ, ਸੀਸ ਜਾਂਦਾ ਤਾਂ ਸੀਸ ਦੇਵਾਂਗੇ। 26 ਨੂੰ ਫਿਰ ਜਿਹੜਾ ਹੈਗਾ ਪੂਰਾ ਮਤਲਬ ਖਾੜਕੂ ਐਕਸ਼ਨ ਅਸੀਂ ਉਸ ਜ਼ਮੀਨ ਖਾਤਰ ਕਰਾਂਗੇ। ਦੀ ਕਿਸੇ ਕੋਲ 4 ਕਨਾਲਾਂ, ਕਿਸੇ ਕੋਲ 5 ਕਨਾਲਾਂ, ਕਿਸੇ ਕੋਲ 3 ਕਨਾਲਾਂ, ਉਹਨੂੰ ਮਤਲਬ ਗਲਤ ਢੰਗ ਨਾਲ ਜਿਹੜਾ ਰਾਜਵੀਰ ਸਰਪੰਚ ਸੀ ਗੁੰਡਿਆਂ ਦੀ ਮਦਦ ਨਾਲ ਉਹਨਾਂ ਤੋਂ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ। ਅਸੀਂ ਜ਼ਮੀਨ ਦੇ ਵਿੱਚ ਫੇਰ ਲੋਕਾਂ ਨੂੰ ਕਾਬਜ਼ ਕਰਾਇਆ। ਅੱਜ ਉਹ ਜ਼ਮੀਨ ਮਤਲਬ 1.5 ਸਾਲ ਤੋਂ ਲੈ ਕੇ ਵਿਹਲੀ ਪਈ ਆ। ਅੱਜ ਸਾਡਾ ਪ੍ਰੋਗਰਾਮ ਸੀ ਉਸ ਜ਼ਮੀਨ ਦੇ ਵਿੱਚ ਜਾਣ ਦਾ, ਪਰ ਕੱਲ੍ਹ ਦਾ ਪ੍ਰਸ਼ਾਸਨ ਆ ਜਿਹੜਾ ਉਹ ਗੱਲਬਾਤ ਦੇ ਵਿੱਚ ਪਿਆ ਹੋਇਆ। ਹੁਣ ਵੀ ਅਸੀਂ ਮੀਟਿੰਗ ਦੇ ਵਿੱਚੋਂ ਉੱਠ ਕੇ ਆਏ ਆ। 25 ਤਰੀਕ ਸਾਡੇ ਨਾਲ ਉਹਨਾਂ ਨੇ ਤੈਅ ਕੀਤੀ ਹੈ ਵੀ 25 ਨੂੰ ਮਤਲਬ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢਾਂਗੇ। ਅਸੀਂ ਨਾਲ ਦੀ ਨਾਲ ਉਹਨਾਂ ਨੂੰ ਇਹ ਦੱਸਤਾ ਵੀ 25 ਤੱਕ ਅਸੀਂ ਰਹਾਂਗੇ ਸ਼ਾਂਤਮਈ। ਜੇ 25 ਵਾਲੀ ਗੱਲ 'ਚ ਪਹਿਲਾਂ ਪ੍ਰਸ਼ਾਸਨ ਵਾਂਗੂ ਸਾਨੂੰ ਟਾਲਦੇ ਰਹੇ ਤਾਂ 26 ਨੂੰ ਅਸੀਂ ਜ਼ਮੀਨ ਵੱਲ ਵਧਾਂਗੇ। ਸਾਡੇ ਸਿਰ ਪਾਟਦੇ ਆ ਪਾਟਣ, ਸਾਡੇ ਗੋਲੀ ਲੱਗਦੀ ਆ ਗੋਲੀ ਚ ਮਤਲਬ ਖਾਵਾਂਗੇ, ਸੀਸ ਜਾਂਦਾ ਤਾਂ ਸੀਸ ਦੇਵਾਂਗੇ। 26 ਨੂੰ ਫਿਰ ਜਿਹੜਾ ਹੈਗਾ ਪੂਰਾ ਮਤਲਬ ਖਾੜਕੂ ਐਕਸ਼ਨ ਅਸੀਂ ਉਸ ਜ਼ਮੀਨ ਖਾਤਰ ਕਰਾਂਗੇ।
ਪ੍ਰਧਾਨ ਜੀ, ਕੱਲ ਸਰਪੰਚ ਵੱਲੋਂ ਹੀ ਪਰਸੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਰੋਡ ਸ਼ੋਅ ਜਿਹਾ ਕੱਢਿਆ ਗਿਆ ਸੀ। ਉਹ ਕਹਿੰਦੇ ਵੀ ਧਨੇਰ ਗਰੁੱਪ ਉਹਨਾਂ ਨਾਲ ਧੱਕਾ ਕਰ ਰਿਹਾ ਸਾਡੇ ਨਾਲ।
ਉਹਨਾਂ ਨੂੰ ਲੱਗੂਗਾ ਧੱਕਾ, ਕਿਉਂਕਿ ਜੇ ਤਾਂ ਮਤਲਬ ਉਹ ਧਨੇਰ ਗਰੁੱਪ ਧੌਣ ਅਕੜਾ ਕੇ ਨਾ ਖੜਦਾ, ਉਹ ਜ਼ਮੀਨ ਤੇ ਗੁੰਡਿਆਂ ਦਾ ਕਬਜ਼ਾ ਹੋ ਜਾਂਦਾ। ਇੱਕ ਮਤਲਬ ਜਿਹੜਾ ਇੱਕ ਖੇਤ ਸੀਗਾ ਉਹ ਰਾਜਵੀਰ ਦਾ ਬਣ ਜਾਣਾ, ਮਤਲਬ ਜਿਹੜਾ ਟੱਕ ਸੀ ਇੱਕ ਰਵੀ ਦਾ ਬਣ ਜਾਣਾ ਸੀ, ਜਾਂ ਜਿਹੜੇ ਹੋਰ ਸੀ ਉਹਨਾਂ ਨੇ ਵੰਡ ਲਏ ਸੀ। ਇਸ ਲੋਟੇ ਪੰਚਾਇਤ ਨੂੰ ਨਹੀਂ ਦੇਣੀ ਸੀ ਉਹਨਾਂ ਨੇ ਜ਼ਮੀਨ। ਗੁੰਡਾਗਰਦੀ ਕਰਕੇ ਜ਼ਮੀਨ ਹਥਿਆਉਣੀ ਚਾਹੁੰਦੇ ਆ, ਉਹਨਾਂ ਨੂੰ ਵੀ ਪਤਾ ਪੰਚਾਇਤ ਦੀ ਤਾਂ ਹੈ ਨਹੀਂ ਇਹ। ਤੇ ਧਨੇਰ ਗਰੁੱਪ ਇਸ ਗੱਲ 'ਚ ਖੜਾ ਹੈ, ਪਹਿਲਾਂ ਵੀ ਖੜਾ, ਅੱਜ ਨਵਾਂ ਨਹੀਂ ਖੜਾ। ਭਦੌੜ ਦੇ 88 ਕਿੱਲੇ 3 ਸਾਲ ਲੜਾਈ ਲੜੇ ਸੀ। 3 ਸਾਲਾਂ ਬਾਅਦ ਕਿਸਾਨਾਂ ਕੋਲੇ ਅੱਜ ਵੀ ਉਹ ਜਿਹੜੀ ਜ਼ਮੀਨ ਸੀ 12 ਮੋਟਰਾਂ ਵਾਲੀ, ਉਹ ਵੀ ਕਿਸਾਨਾਂ ਤੋਂ ਵਾਈ ਸੀ। ਅਸੀਂ ਤਜਰਬੇ ਚੋਂ ਕੀਤੀ ਆ। ਅਸੀਂ ਝੂਠ ਦੇ ਖਿਲਾਫ ਲੜਾਂਗੇ, ਲੋਕਾਂ ਦੇ ਹੱਕ 'ਚ ਲੜਾਂਗੇ, ਕਿਉਂਕਿ ਜ਼ਮੀਨ ਆ ਜਿਹੜੀ ਇਹ ਲੋਕਾਂ ਦੀ ਹੈ। ਉਦੋਂ ਭਦੌੜ ਦੇ ਲੋਕਾਂ ਦੀ ਸੀ, ਉਹ ਵੀ ਦਵਾਈ ਹੈ ਤੇ।